ਤੇ ਗਰੀਬ ਅਤੇ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਵਾਲੇ ਕਈ ਏਜੰਟਾਂ ਖਿਲਾਫ ਸੂਬੇ ਭਰ ਦੇ ਵਿੱਚ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ, ਪਰ ਵਿਦੇਸ਼ ਭੇਜਣ ਦੇ ਨਾਮ ਤੇ ਮਾਰੀਆਂ ਜਾ ਰਹੀਆਂ ਠੱਗੀਆਂ ਬੰਦ ਨਹੀਂ ਹੋ ਰਹੀਆਂ। ਇੰਡੋਪਾਕ ਬਾਰਡਰ ਦੇ ਕਸਬਾ ਦੋਰਾਗਲਾਂ ਦੇ ਪਿੰਡ ਸ਼ਾਹਪੁਰ ਤੋਂ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਅਤੇ ਇੱਕ ਏਜੰਟ ਭੋਲੇ ਭਾਲੇ ਗਰੀਬ ਲੋਕਾਂ ਨੂੰ, ਜੋ ਕਿ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰਾਂ ਦਾ ਮਸਾਂ ਗੁਜ਼ਾਰਾ ਕਰਦੇ ਹਨ, ਉਹਨਾਂ ਕੋਲੋਂ ਬਾਹਰ ਭੇਜਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਲੁੱਟ ਕੇ ਫਰਾਰ ਹੋ ਗਏ ਹਨ। ਸੋ ਏਜੰਟ ਦੇ ਵੱਲੋਂ ਇਹਨਾਂ ਕੋਲੋਂ ਲੱਖ ਲੱਖ ਰੁਪਏ ਲਏ ਗਏ ਅਤੇ passport ਵੀ ਕੁਝ ਹੀ ਦਿਨਾਂ ਦੇ ਵਿੱਚ ਬਣਾਉਣ ਦਾ ਵਾਅਦਾ ਕੀਤਾ ਗਿਆ। ਸੋ ਭੋਲੇ ਭਾਲੇ ਲੋਕ ਵਿਚਾਰੇ ਆਪਣੇ ਅਟੈਚੀ ਤਿਆਰ ਕਰਦੇ ਰਹਿ ਗਏ ਅਤੇ ਏਜੰਟ ਇਹਨਾਂ ਕੋਲੋਂ ਲੱਖਾਂ ਰੁਪਏ ਇਕੱਠੇ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਠੱਗੇ ਗਏ ਗਰੀਬ ਲੋਕਾਂ ਦੇ ਅਨੁਸਾਰ ਕਈ ਵਾਰ ਥਾਣਿਆਂ ਦੇ ਚੱਕਰ ਲਗਾਉਣ ਦੇ ਬਾਅਦ ਵੀ ਅਜੇ ਤੱਕ ਉਹਨਾਂ ਦੇ ਮਾਮਲੇ ਦਰਜ ਨਹੀਂ ਕੀਤੇ ਗਏ। ਇਹਨਾਂ ਦੇ ਵਿੱਚੋਂ ਕਈਆਂ ਨੇ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਉਸ ਦੇ ਹੱਥ ਫੜਾ ਦਿੱਤੀ ਅਤੇ ਕਈਆਂ ਨੇ ਵਿਆਜ ਤੇ ਪੈਸੇ ਚੁੱਕ ਕੇ ਉਸ ਨੂੰ ਦਿੱਤੇ ਕਿ ਬਾਹਰ ਜਾ ਕੇ ਆਪਣੀ ਜ਼ਿੰਦਗੀ ਸਵਾਰ ਲੈਣਗੇ ਅਤੇ ਕਰਜ਼ਾ ਉਤਾਰ ਦੇਣਗੇ। ਇਹੋ ਨਹੀਂ ਕਿ ਇੱਕ ਨੇ ਆਪਣਾ ਘਰ ਵੀ ਗਿਰਵੀ ਰੱਖ ਛੱਡਿਆ ਤੇ ਹੁਣ ਉਸ ਦਾ ਵਿਆਜ ਵੀ ਭਰ ਰਹੇ ਹਨ। ਇਹਨਾਂ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਠੱਗੀ ਮਾਰ ਕੇ ਫਰਾਰ ਹੋਣ ਵਾਲੇ ਏਜੰਟ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਮੇਰਾ ਨਾਂ ਅੰਜੂ ਬਾਲਾ ਹੈ, ਪਿੰਡ ਸ਼ਾਹਪੁਰਾ। ਅਸੀਂ ਭਾਜੀ ਵੀ ਇਹੋ ਹੀ ਪੈਸੇ ਇਹਨਾਂ ਨੂੰ ਇਹੋ ਗੱਲੋਂ ਇਕੱਠੇ ਕੀਤੇ ਸੀ ਵੀ ਇਹ ਘਰੋਂ ਜਾਣਗੇ ਤੇ ਘਰ ਬਾਰ ਬਣਾਉਣਗੇ। ਇਹਨਾਂ ਨੇ ਇਹੋ ਸਾਨੂੰ ਲੁੱਟਿਆ ਹੈਗਾ ਆ। ਅਸੀਂ ਤਾਂ ਰੋਟੀ ਤੋਂ ਵੀ ਇਤਰਾ ਇਹ ਹੋਏ ਦੇ ਸੀ ਵੀ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਸਾਨੂੰ ਦੇਵੋ। ਅਸੀਂ ਵਿਆਜੂ ਚੁੱਕ ਚੁੱਕ ਕੇ, ਲੋਨ ਚੁੱਕ ਚੁੱਕ ਕੇ, ਲੋਨ ਦੀਆਂ ਕਿਸ਼ਤਾਂ ਅੱਜ ਤੱਕ ਤਾਰਨ ਦੇ ਆ, ਪਰ ਸਾਡੇ ਬੰਦੇ ਅੱਜ ਤੱਕ ਬਾਹਰ ਨਹੀਂ ਗਏ। ਕੋਈ passport ਨਹੀਂ ਸੀ ਬਣੇਦਾ, ਕੋਈ ਇਹਨਾਂ ਨੇ ਕੁਛ ਨਹੀਂ। ਇਹਨਾਂ ਨੇ ਕਿਹਾ ਸੀ ਮਹੀਨੇ ਦੇ ਵਿੱਚ ਤੁਹਾਡਾ passport ਸਾਡੇ ਕੋਲ ਹੋਏਗਾ, ਟਿਕਟ ਹੋਏਗੀ, ਤੁਸੀਂ ਅਟੈਚੀ ਦੀਆਂ ਤਿਆਰੀਆਂ ਕਰੋ। ਅਸੀਂ ਕੱਪੜਿਆਂ ਸਿਰਾ ਅਟੈਚੀ ਸਿਰਾ ਤਿਆਰ ਕੀਤੀ ਹੈਗੀ ਆ, ਤੇ ਇਹ ਬੰਦਿਆਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਨੇ। ਸਾਡੀ ਮੰਗ ਤੁਹਾਡੇ ਅੱਗੇ ਇਹੋ ਹੀ ਹੱਥ ਜੋੜ ਕੇ ਕਿ ਸਾਡੇ ਜੋ ਵੀ ਪੈਸਾ ਧੇਲਾ ਸਾਨੂੰ ਵਾਪਸ ਕੀਤਾ ਜਾਵੇ। ਬੜੀ ਮਿਹਰਬਾਨੀ ਹੋਏਗੀ ਇਹਨਾਂ।
ਆਕਾਸ਼ ਕੁਮਾਰ ਆ, ਮੈਂ ਸ਼ਾਹਪੁਰ ਦੇ ਰਹਿਣ ਵਾਲਾ ਦੋਰਾਂਗਲਾ, ਤੇ ਮੇਰੀ ਮੰਗ ਇਹੀ ਹੈ ਬਸ ਪੈਸੇ ਮਿਲ ਜਾਣ। ਮੈਂ ਪਲੰਬਰ ਦਾ ਕੰਮ ਕੀਤਾ ਤੇ ਬੜੇ ਔਖੇ ਪੈਸੇ ਕਮਾ ਕੇ ਤੇ ਮੈਂ ਦਿੱਤੇ ਆ ਪੈਸੇ। ਬਸ ਸਾਡੀ ਪੁਲਿਸ ਵਾਲੇ ਅੱਗੇ ਇਹੀ ਬੇਨਤੀ ਆ ਤੇ ਸਾਡੇ ਪੈਸੇ ਦਵਾ ਦਿਓ।
ਮੈਂ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ, ਸ਼ਹਿਰ ਦੋਰਾਂਗਲਾ, ਜ਼ਿਲ੍ਹਾ Gurdaspur. ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ, ਪਰ ਮੇਰੇ ਨਾਲ ਠੱਗੀ ਠੋਰੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਰਾਰ ਹੋ ਗਿਆ। ਕੋਸ਼ਿਸ਼ ਕੀਤੀ ਆ ਵੀ ਅਸੀਂ ਪੁਲਿਸ ਦੇ ਦੋ ਵਾਰੀ ਅਸੀਂ ਪੇਸ਼ ਹੋਏ ਆ ਤੇ ਸਾਡੀ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਸਿੱਧੋ ਹੱਥੋਂ ਪੈਸੇ ਲੈ ਕੇ ਤੇ ਅਸੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ ਪੁਲਿਸ ਵਾਲੇ ਖਾ ਕੇ ਤੇ ਸਾਡੇ ਕੋਲੋਂ ਕੋਈ ਕਾਰਵਾਈ ਨਹੀਂ ਕਰਦੇ। ਬਸ ਇਹੋ ਹੀ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ, ਹੋ ਜਾਏਗਾ, ਪਰ 4 ਮਹੀਨੇ ਹੋ ਗਏ ਨੇ, ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਅਸੀਂ ਗਰੀਬ ਬੰਦੇ ਆ, ਸਾਡੇ ਕੋਲ ਤੇ Gurdaspur ਜਾਣ ਜੋਗਾ ਕਿਰਾਇਆ ਵੀ ਨਹੀਂ ਹੁੰਦਾ। ਉਹ ਵੀ ਕਦੀ ਕਿਸੇ ਦਾ ਤਰਲਾ ਮਾਰ ਕੇ, ਕਦੀ ਕਿਸੇ ਦਾ ਤਰਲਾ ਮਾਰ ਕੇ ਤੇ Gurdaspur ਜਾਈਦਾ। ਜਦੋਂ ਥਾਣਿਆਂ 'ਚ ਪੁੱਜੀਦਾ, ਉੱਥੇ ਦਫ਼ਤਰਾਂ 'ਚ, ਤੇ ਫਿਰ ਤੁਰ ਕੇ ਏਦਾਂ ਹੀ ਆ ਜਾਂਦੇ ਆ, ਕੋਈ ਸਾਡੀ ਕਾਰਵਾਈ ਨਹੀਂ ਹੁੰਦੀ। ਉਹ ਕਹਿਣਾ ਚਾਹੁੰਦੇ ਆ ਵੀ ਸਾਡੇ ਪੈਸੇ ਚਲੋ ਕਿਸੇ ਤਰ੍ਹਾਂ ਵੀ ਕਿਸੇ ਹੱਲ ਨਾਲ ਪੁਲਿਸ ਚਾਹਵੇ ਤੇ ਦਵਾ ਸਕਦੀ ਹੈ। ਜਦੋਂ ਵੀ ਆ ਫੜੇ ਜਾਣਗੇ, ਪੈਸੇ ਮਿਲ ਜਾਣਗੇ, ਪਰ ਇਹ ਕੋਸ਼ਿਸ਼ ਕਰੇ ਪੁਲਿਸ ਇਹਨੂੰ ਫੜਨ ਦੀ, ਤਾਂ ਹੀ ਪੈਸੇ ਮਿਲਣ।